ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੋਈ 20 ਸਾਲ ਦੀ ਸੀ ਮੈਂ ਉਦੋਂ, ਜਦੋਂ ਮੇਰੇ ਹੀ ਕਾਲਜ ਪੜ੍ਹਦਾ ਮੁੰਡਾ ਮੇਰਾ ਰੱਬ ਬਣ ਗਿਆ ਸੀ। ਉਹਨੂੰ ਤੱਕਣਾ ਹੀ ਰੱਬ ਦੀ ਇਬਾਦਤ ਲੱਗਦਾ ਸੀ। ਮੈਂ ਸਾਰਾ ਦਿਨ ਉਹਦੇ ਬਾਰੇ ਸੋਚਦੀ ਰਹਿੰਦੀ। ਉਹਦੇ ਪਿਆਰ ਅੱਗੇ ਬਾਕੀ ਸਭ ਦਾ ਪਿਆਰ ਫਿੱਕਾ ਫਿੱਕਾ ਜਿਹਾ ਲੱਗਦਾ ਸੀ। ਜਾਦੂ ਜਿਹਾ ਕਰਤਾ ਸੀ ਉਹਨੇ। ਉਹ ਮੈਨੂੰ ਜਿੱਥੇ ਵੀ ਮਿਲਣ ਲਈ ਬੁਲਾਉਂਦਾ, ਮੈਂ ਬਿਨਾਂ ਕੋਈ ਸਵਾਲ ਕੀਤੇ ਪਹੁੰਚ ਜਾਂਦੀ। ਉਸਦੀ ਹਰ ਗੱਲ ਸਹੀ ਲੱਗਦੀ। ਮੈਨੂੰ ਉਹਦਾ ਪਿਆਰ ਜਿਸਮਾਨੀ ਨਾ ਹੋ ਕੇ ਰੂਹਾਨੀ ਲੱਗਦਾ। ਉਦੋਂ ਘਰ ਵਿੱਚ ਲੈਂਡਲਾਈਨ ਫੋਨ ਹੀ ਸੀ, ਇਸ ਕਰਕੇ ਗੱਲ ਕਰਨੀ ਔਖੀ ਲੱਗਦੀ ਸੀ, ਤਾਂ ਉਹਨੇ ਮੈਨੂੰ ਮੋਬਾਈਲ ਲੈ ਦਿੱਤਾ। ਮੈਂ ਸਭ ਤੋਂ ਚੋਰੀ ਛੁਪਾ ਕੇ ਰੱਖਦੀ, ਪਰ ਕਹਿੰਦੇ ਹਨ ਕਿ ਆਸ਼ਿਕ ਅੰਨ੍ਹੇ ਹੁੰਦੇ ਹਨ, ਪਰ ਆਸ-ਪਾਸ ਵਾਲੇ ਨਹੀਂ। ਵੈਸੇ ਵੀ ਮਾਂ ਦੀਆਂ ਅੱਖਾਂ ਤੋਂ ਬਹੁਤੀ ਦੇਰ ਕੁਝ ਲੁਕ ਨਹੀਂ ਸਕਦਾ। ਮਾਂ ਨੂੰ ਥੋੜ੍ਹਾ ਸ਼ੱਕ ਹੋਇਆ ਕਿ ਮੈਂ ਸਾਰਾ ਦਿਨ ਆਪਣੇ ਕਮਰੇ ਵਿੱਚ ਬੈਠੀ ਕੀ ਕਰਦੀ ਸੀ। ਉਸਨੇ ਡੈਡੀ ਨੂੰ ਦੱਸੇ ਬਿਨਾਂ ਮੈਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਿਆਰ ਤਾਂ ਚੰਗੇ ਭਲਿਆਂ ਦੀ ਮੱਤ ਮਾਰ ਦਿੰਦਾ ਹੈ। ਮੈਂ ਤਾਂ ਹੈ ਹੀ ਨਿਆਣੀ ਮੱਤ ਸੀ। ਮਾਂ ਹੁਣ ਮੇਰੇ ਆਉਣ ਜਾਣ ਦੇ ਟਾਈਮ ਦਾ ਖਿਆਲ ਰੱਖਦੀ, ਪਰ ਆਜ਼ਾਦ ਪਰਿੰਦਿਆਂ ਨੂੰ ਬੰਧਨ ਕਿੱਥੇ ਚੰਗੇ ਲੱਗਦੇ ਹਨ। ਇਸ ਟੋਕਾ ਟਾਕੀ ਤੋਂ ਅਸੀਂ ਦੋਵੇਂ ਤੰਗ ਆ ਗਏ ਸੀ ਅਤੇ ਮੈਂ ਇਹ ਵੀ ਜਾਣਦੀ ਸੀ ਕਿ ਮੇਰਾ ਸੱਚਾ ਪਿਆਰ ਇਹਨਾਂ ਨੂੰ ਕਦੇ ਸਮਝ ਨਹੀਂ ਆ ਸਕਣਾ। ਉਹ ਮੇਰੇ ਤੋਂ ਵੱਡਾ ਸੀ। ਉਸ ਦੀ ਗ੍ਰੈਜੂਏਸ਼ਨ ਤਾਂ ਪੂਰੀ ਹੋ ਹੀ ਗਈ ਸੀ, ਪਰ ਮੇਰਾ ਹੀ ਇੱਕ ਸਾਲ ਬਾਕੀ ਸੀ। ਪਰ ਉਹਦੇ ਲਈ ਮੈਂ ਸਭ ਕੁਰਬਾਨ ਕਰਨ ਲਈ ਤਿਆਰ ਸੀ। ਅਸੀਂ ਦੋਹਾਂ ਨੇ ਘਰੋਂ ਭੱਜਣ ਦੀ ਸਕੀਮ ਬਣਾ ਲਈ। ਇੰਨੀ ਖੁਸ਼ੀ ਮੈਨੂੰ ਕਦੇ ਨਹੀਂ ਸੀ ਹੋਈ ਜਿੰਨੀ ਕਿ ਸਿਰਫ ਉਸਦੇ ਨਾਲ ਰਹਿਣ ਦੀ ਕਲਪਨਾ ਕਰਦੇ ਹੋਏ ਹੋ ਰਹੀ ਸੀ। ਰਾਤ ਨੂੰ ਹੀ ਮੈਂ ਸਭ ਤਿਆਰੀ ਕਰ ਲਈ ਸੀ। ਪਹਿਲੀ ਬੱਸ ਸਾਡੇ ਸ਼ਹਿਰ ਤੋਂ 4 ਵਜੇ ਚੱਲਦੀ ਸੀ ਅਤੇ ਫੇਰ 4:30। ਮੈਂ 4 ਵਜੇ ਚੁੱਪਚਾਪ ਘਰੋਂ ਨਿਕਲ ਗਈ। ਕੁਝ ਕੱਪੜੇ ਅਤੇ ਕੁਝ ਪੈਸੇ ਰੱਖ ਲਏ ਸੀ ਕਾਲਜ ਬੈਗ ਵਿੱਚ ਮੈਂ। ਘਰ ਦੀ ਇੱਕ ਚਾਬੀ ਮੇਰੇ ਕੋਲ ਹੀ ਹੁੰਦੀ ਸੀ, ਕਿਉਂਕਿ ਮੰਮੀ ਡੈਡੀ ਦੋਨੇ ਨੌਕਰੀ ਕਰਦੇ ਸਨ ਅਤੇ ਕਈ ਵਾਰ ਮੈਂ ਜਲਦੀ ਘਰ ਆ ਜਾਂਦੀ ਸੀ। ਮੈਨੂੰ ਇਹ ਵੀ ਪਤਾ ਸੀ ਕਿ ਮੰਮੀ ਡੈਡੀ 5:30 ਉੱਠਦੇ ਹਨ ਅਤੇ ਮੈਨੂੰ ਤਾਂ 6:30 ਤੱਕ ਕੋਈ ਉਠਾਉਣ ਵੀ ਨਹੀਂ ਆਉਂਦਾ। ਉਦੋਂ ਤੱਕ ਤਾਂ ਅਸੀਂ ਬਹੁਤ ਦੂਰ ਨਿਕਲ ਚੁੱਕੇ ਹੋਵਾਂਗੇ।
ਮੇਰੇ ਕਦਮਾਂ ਵਿੱਚ ਕਾਹਲ ਸੀ ਅਤੇ ਦਿਲ ਵਿੱਚ ਡਰ ਦਾ ਨਾਮੋ-ਨਿਸ਼ਾਨ ਵੀ ਨਹੀਂ ਸੀ। ਬੱਸ ਸਟੈਂਡ ਪਹੁੰਚ ਜਦੋਂ ਮੈਂ ਬੱਸ ਵਿੱਚ ਬੈਠੀ ਤਾਂ 10-12 ਹੀ ਸਵਾਰੀਆਂ ਸਨ, ਜੋ ਕਿ ਮੈਨੂੰ ਕਾਲਜ ਵਿਦਿਆਰਥੀ ਹੀ ਸਮਝ ਕੇ ਆਪਣੇ-ਆਪਣੇ ਧਿਆਨ ਬੈਠੀਆਂ ਹੋਈਆਂ ਸਨ ਅਤੇ ਕਿਸੇ ਦਾ ਵੀ ਧਿਆਨ ਮੇਰੇ ਵੱਲ ਨਹੀਂ ਸੀ। ਮੈਂ ਆਪਣੇ ਹੀ ਸਤਰੰਗੀ ਸੁਪਨਿਆਂ ਵਿੱਚ ਗਵਾਚੀ ਸੀਟ ਉੱਪਰ ਬੈਠ ਗਈ। ਬੱਸ ਚੱਲਣ ਵਿੱਚ ਅਜੇ ਸਮਾਂ ਸੀ, ਪਰ ਕੰਡਕਟਰ ਨੇ ਟਿਕਟਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਟਿਕਟ ਕੱਟਣ ਲਈ ਉਸਨੇ ਮੇਰੇ ਕੋਲ ਆ ਕੇ ਆਪਣਾ ਹੱਥ ਅੱਗੇ ਵਧਾਇਆ ਤਾਂ ਮੇਰਾ ਧਿਆਨ ਇੱਕਦਮ ਉਸਦੇ ਸੱਜੇ ਹੱਥ ਉੱਤੇ ਬੰਨ੍ਹੀ ਰੱਖੜੀ 'ਤੇ ਗਿਆ। ਇਹੋ ਜਿਹੀ ਰੱਖੜੀ ਹੂਬਹੂ ਮੈਂ ਵੀ ਆਪਣੇ ਨਿੱਕੇ ਵੀਰ ਦੇ ਬੰਨ੍ਹੀ ਸੀ। ਰੱਖੜੀ ਲੰਘੀ ਨੂੰ ਤਾਂ ਭਾਵੇਂ 2 ਮਹੀਨੇ ਹੋ ਚੱਲੇ ਸਨ, ਪਰ ਉਸਦੇ ਗੁੱਟ 'ਤੇ ਬੰਨ੍ਹੀ ਰੱਖੜੀ ਨੇ ਮੈਨੂੰ ਨਿੱਕੇ ਦੀ ਯਾਦ ਦਿਵਾ ਦਿੱਤੀ। ਉਹ ਵੀ ਤਾਂ 6-6 ਮਹੀਨੇ ਬੰਨ੍ਹੀ ਰੱਖਦਾ ਸੀ ਰੱਖੜੀ, ਜਦੋਂ ਤੱਕ ਧਾਗਾ ਆਪ ਨਹੀਂ ਘਸ ਕੇ ਟੁੱਟ ਜਾਂਦਾ। ਉਸ ਗੁੱਟ ਨੇ ਇੱਕ ਪਲ ਵਿੱਚ ਹੀ ਮੇਰੇ ਦਿਮਾਗ ਵਿੱਚ ਤੂਫਾਨ ਲੈ ਆਂਦਾ। ਮੈਨੂੰ ਇੰਜ ਹੱਕੀ-ਬੱਕੀ ਦੇਖ ਕੇ ਕੰਡਕਟਰ ਨੇ ਇੱਕ ਵਾਰ ਫਿਰ ਆਵਾਜ਼ ਦਿੱਤੀ, ਪਰ ਮੈਂ ਕਾਹਲੀ ਨਾਲ ਇਹ ਕਹਿੰਦੀ ਹੋਈ ਬੱਸ ਤੋਂ ਉਤਰ ਗਈ ਕਿ ਮੈਂ ਆਪਦਾ I card ਘਰ ਭੁੱਲ ਆਈ ਹਾਂ। ਅਤੇ ਮੈਂ ਜਲਦੀ ਨਾਲ ਬੱਸ ਤੋਂ ਉਤਰ ਗਈ। ਮੈਂ ਵਾਪਸ ਘਰ ਵੱਲ ਤੁਰ ਪਈ। ਇੰਨੇ ਨੂੰ ਮੇਰਾ ਮੋਬਾਈਲ ਵੀ ਵੱਜ ਪਿਆ। ਉਹ ਮੈਨੂੰ ਫੋਨ ਕਰ ਰਿਹਾ ਸੀ। ਮੈਂ ਫੋਨ ਨਾਲੀ ਵਿੱਚ ਸੁੱਟ ਜਿਵੇਂ ਚੁੱਪ-ਚਪੀਤੇ ਘਰੋਂ ਤੁਰੀ ਸੀ, ਉਵੇਂ ਹੀ ਜਾ ਕੇ ਪੈ ਗਈ। ਉਸ ਇੱਕ ਘੰਟੇ ਨੇ ਮੇਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਅੱਜ 9 ਸਾਲ ਹੋ ਗਏ ਉਸ ਘਟਨਾ ਨੂੰ। ਮੈਂ ਵੀ ਬਾਲ ਬੱਚਿਆਂ ਵਾਲੀ ਹੋ ਗਈ ਹਾਂ, ਪਰ ਅੱਜ ਵੀ ਹਰ ਰੋਜ਼ ਉਸ ਰੱਖੜੀ ਵਾਲੇ ਗੁੱਟ ਦਾ ਸ਼ੁਕਰੀਆ ਅਦਾ ਕਰਦੀ ਹਾਂ, ਜਿਸ ਨੇ ਮੈਨੂੰ ਇੱਕ ਵੱਡੀ ਗਲਤੀ ਕਰਨ ਤੋਂ ਰੋਕ ਲਿਆ ਅਤੇ ਮੇਰੇ ਪਰਿਵਾਰ ਨੂੰ ਅਣਜਾਣੇ ਵਿੱਚ ਹੀ ਨਮੋਸ਼ੀ ਭਰੀ ਜ਼ਿੰਦਗੀ ਜਿਉਣ ਤੋਂ ਬਚਾ ਲਿਆ। ਧੰਨਵਾਦ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡੀ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।